ਪੈਂਦੇ ਆ ਉਹ ਕਿਹੜੇ ਪਿੰਡ ਦਾ
ਉਦੋਂ ਮੇਲਾ ਵੇਖਣੋਂ ਨਹੀਂ ਸੀ ਹਟਦੇ। ਹੁਣ ਜਿੱਧਰ ਮੋਟਰਸਾਈਕਲ ਲਾਇਆ ਸੀ, ਉਹਨਾਂ ਸ਼ਟਰ ਬੰਦ ਕਰਤਾ ਵਾ। ਹੁਣ ਫੋਨ ਲਾ ਲਾ ਕੇ ਉਹਨਾਂ ਨੂੰ ਬੁਲਾਉਂਦੇ ਆ ਕਿ ਸ਼ਟਰ ਖੋਲ੍ਹ।
ਅੰਬਰਸਰੀਆਂ ਦੀ ਗੇਮ ਨੈਵਰ ਗਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਮੈਂ ਤੁਹਾਡਾ ਖੁਸ਼ਦੀਪ ਸਿੰਘ, ਤੁਸੀਂ ਵੇਖ ਰਹੇ ਹੋ Ambarsariye YouTube channel ਤੇ ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆ ਜੀ ਬਾਬਾ Mehal Bukhari ਦੇ ਮੇਲੇ ajnala. ਤੇ ਆਜੋ ਆਪਾਂ ਫਿਰ ਤੁਹਾਨੂੰ ਸਾਰਾ ਵਿਊ ਵਿਖਾਉਂਦੇ ਆ ਤੇ ਉੱਥੋਂ ਦੀਆਂ ਰੌਣਕਾਂ ਵਿਖਾਉਂਦੇ ਆ। ਹਾਂਜੀ, ਤੇ ਆਪਾਂ ਲੋਕੇਸ਼ਨ ਤੇ ਪਹੁੰਚ ਗਏ ਆ ਤੇ ਹੁਣ ਤੁਹਾਨੂੰ ਸਾਰੀਆਂ ਰੌਣਕਾਂ ਦਿਖਾਉਂਦੇ ਆ ਤੇ ਨਾਲ ਬਣੇ ਰਹੋ। ਤੇ ਚਲੋ ਫਿਰ ਆਜੋ।
ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਖਸਮਾਂ ਨੂੰ ਖਾਂਦਾ ਈ ਤੇਰਾ ਘਰ ਵੇ, ਚੱਲ ਮੇਲੇ ਨੂੰ ਚੱਲੀਏ।
ਭਰਾਵਾਂ ਵੱਲੋਂ ਛਬੀਲ ਦੀ ਸੇਵਾ ਵੀ ਕੀਤੀ ਜਾ ਰਹੀ ਆ, ਤੁਸੀਂ ਪੂਰਾ ਵਿਊ ਵੇਖ ਸਕਦੇ ਜੇ। ਤੇ ਕੁਝ ਹੀ ਦੂਰੀ ਤੇ ਰਹਿ ਗਿਆ ਆਪਣਾ ਗੁਰਦੁਆਰਾ ਸਾਹਿਬ, ਉੱਥੇ ਜਾ ਕੇ ਤੁਹਾਨੂੰ ਦਰਸ਼ਨ ਵੀ ਕਰਾਉਂਦੇ ਆ।
ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਹਾਏ ਚੱਲ ਮੇਲੇ ਨੂੰ ਚੱਲੀਏ। ਵੰਝਲੀ ਵਜਾ ਸ਼ੋਰਾ ਲੰਮੇ ਦਿਆ, ਵੰਝਲੀ ਵਜਾ।
ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ ਤੇ ਜਾ ਕੇ ਦਰਸ਼ਨ ਕਰਦੇ ਆ ਤੇ ਬਾਹਰ ਦਾ ਬਾਅਦ ਤੁਹਾਨੂੰ ਜਾ ਕੇ ਵਿਊ ਵਿਖਾਉਂਦੇ ਆ। ਤੇ ਹੁਣ ਆਪਾਂ ਚੱਲੇ ਆ ਜੀ ਕਬੱਡੀ ਵੇਖਣ ਤੇ ਨਾਲ ਬਣੇ ਰਹੋ, ਆਪਾਂ ਤੁਹਾਨੂੰ ਵੀ ਵਿਖਾਉਂਦੇ ਆ।
ਚਰਚੇ Mehal Bukhari ਦੇ ਮੇਲੇ ਦੇ ਹੈ। ਐ ਚਾਰ ਚਫੇਰਾ ਸ਼ਾਂਤ ਲੱਗਦਾ ਹੈ ਜਿਵੇਂ ਇੰਤਜ਼ਾਰ ਕਰਦੇ ਹੁਣ ਕਬੱਡੀ ਦਾ। ਆਹ ਹੈਂਡੀਕੈਪ ਵੀ ਤਾੜੀਆਂ ਮਾਰਦੇ ਜ਼ੋਰਦਾਰ ਇੱਕ ਵਾਰ। ਜਿਵੇਂ ਚੱਲਣਾ ਦਸ ਫੁੱਟ ਚੱਲਣਾ ਬੜਾ ਔਖਾ ਹੋ ਜਾਂਦਾ ਹੈ ਭਾਈ, ਪਾਪੀ ਪੇਟ ਦੀ ਖਾਤਰ ਕਰਨਾ ਪੈਂਦਾ ਹੈ, ਬੜਾ ਔਖਾ ਹੁੰਦਾ ਹੈ। ਜਦ ਕੁਦਰਤ ਦੀ ਮਾਰ ਪੈ ਜਾਵੇ ਤਾਂ ਆਪਣਾ ਪੇਟ ਪਾਲਣਾ ਆਵੇ, ਕਿਸੇ ਤੇ ਨਿਰਭਰ ਨਹੀਂ ਰਿਹਾ ਜਾਂਦਾ ਹੈ। ਇਹ ਆਪਣੇ ਆਪ ਤੇ ਨਿਰਭਰ ਹੈ। ਜਿਸ ਪਰਮਾਤਮਾ ਦੀ ਕਰੋਪੀ ਦਾ ਸ਼ਿਕਾਰ ਹੈ, ਪਰ ਪਰਮਾਤਮਾ ਦੇ ਨਾਲ ਕਦੇ ਇਹਨਾਂ ਨੇ ਕੋਈ ਸ਼ਿਕਵਾ ਨਹੀਂ ਕੀਤਾ ਹੈ। ਇਹ ਗਰਾਊਂਡਾਂ ਦੇ ਵਿੱਚ ਆਉਂਦੇ ਹੈ, ਆਪਣੀ ਕਲਾ ਦਾ ਪ੍ਰਦਰਸ਼ਨ ਕਰ ਰਹੇ ਹੈ ਤੇ ਆਪਣੇ ਹਿੱਸੇ ਦੇ ਵਿੱਚ ਜੋ ਆਉਂਦਾ ਲੈ ਕੇ ਚਲੇ ਜਾਂਦੇ ਹੈ, ਕਿਉਂਕਿ ਜਿੱਥੇ ਜਿੱਥੇ।
ਹਾਂਜੀ, ਤੇ ਜੇ ਕਬੱਡੀ ਸ਼ੁਰੂ ਹੋਣ ਚ ਟਾਈਮ ਆ ਤੇ ਚਲੋ ਫਿਰ ਮੇਲਾ ਘੁੰਮ ਆਈਏ ਤੇ ਨਾਲ ਬਣੇ। ਇਹ ਏਦਾਂ ਹੀ ਹੁੰਦਾ ਹੁੰਦਾ ਆ, ਲੱਕ ਕਿਸੇ ਕਿਸੇ ਦਾ ਹੀ ਚੱਲਦਾ ਹੁੰਦਾ ਵਾ। ਲੱਕ ਕਦਾ ਸਕੀਮਾਂ ਹੀ ਘੜੀਆਂ ਇਹਨਾਂ ਨੇ।
ਉਹ ਬਣ ਗਈ ਗੱਲ, ਬਣ ਗਈ ਗੱਲ। ਉਹ ਵੇ, ਉਹ ਵੇ ਨਿਕਲ ਆਏ।
ਨਹੀਂ।
ਨਹੀਂ ਨਹੀਂ, ਮਾੜੀ ਜੀ ਰਹਿ ਗਈ, ਮਾੜੀ ਜੀ ਰਹਿ ਗਈ।
ਆ ਦੂਸਰੀ ਨਹੀਂ, ਆ ਵੀ ਨਹੀਂ, ਮੈਂ ਸਾਡਾ ਨਹੀਂ ਚੱਲਿਆ, ਤੇਰਾ ਕਿੱਥੇ ਚੱਲਣਾ ਆ?
ਫੇਰ
ਆ ਵੀ ਲੈ, ਇਹ ਕੰਮ ਔਖਾ ਹੀ ਲੱਗਣ ਲਿਆ ਆ। ਨਾ ਮਿਟਿਆ ਨਾ, ਹਾਂ ਕੰਮ ਕੰਡੇ ਤੇ ਹੀ ਨਹੀਂ। ਚਲੋ ਪੈਸੇ ਗਏ ਇਹਦੇ ਵੀ। ਨਾ ਮਿਟਿਆ ਨਾ, ਇਹ ਉਹ ਥੋੜਾ ਜਿਹਾ ਰਹਿ ਗਿਆ ਓਏ।
ਕੈਲਕੂਲੇਟਰ ਨਿਕਲ ਚ ਲੱਗਾ ਸੀ ਪਰ ਨਹੀਂ ਨਿਕਲਿਆ ਨਾ।
ਇੱਧਰ ਚੈੱਕ ਕਰੋ ਤੁਸੀਂ। ਚਲੋ ਚੱਲੀਏ।
ਨੂੰ ਰੋਕਦੇ ਰਹਿਣਾ ਕੋਈ ਔਖੀ ਗੱਲ ਨਹੀਂ।
ਲਓ ਜੀ, ਕਬੱਡੀ ਸਟਾਰਟ ਹੋ ਗਈ ਆ, ਤੁਸੀਂ ਵੀ ਵੇਖੋ ਸਾਡੇ ਨਾਲ ਤੇ ਨਜ਼ਾਰੇ ਲਓ।
ਕੰਮ ਫੁਕਰੇ ਬੰਦੇ ਦਾ ਅੰਤ ਮਾੜਾ ਹੀ ਹੁੰਦਾ ਮਿੱਤਰੋ, ਮਾੜੇ ਧੰਦੇ ਦਾ।
ਆਏ ਧੰਦੇ ਦਾ ਮਾੜੇ ਦਾ ਚੰਨਾ ਚੰਨਾ ਚੰਨਾ
ਦੇ
ਬੱਲੇ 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 ਬੱਲੇ। ਇਹ ਬੰਦੇ ਵਾਲੇ ਤਾੜੀਆਂ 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 ਰੁਕਣੀਆਂ ਨਹੀਂ ਚਾਹੀਦੀਆਂ।
ਬਾਬਾ ਜੋਗਾ ਸਿੰਘ ਜੀ ਖੁਸ਼ ਨੇ, ਬਾਬਾ ਜੋਧਵੀਰ ਸਿੰਘ ਜੀ ਜਿਹੜੇ ਪਹਿਲਵਾਨੀ ਨੂੰ ਪ੍ਰਮੋਟ ਕਰਦੇ ਆ, ਇਸ ਵੇਲੇ ਕਹਿੰਦੇ ਖੁਸ਼ ਨੇ।
ਕਿਉਂਕਿ ਲੰਬੇ ਸਮੇਂ ਤੋਂ ਮੈਂ ਵੇਖਦਾ ਆ ਰਿਹਾ ਹੈ, ਇਹਨਾਂ ਗਰਾਊਂਡਾਂ ਦੇ ਵਿੱਚ ਧੀਆਂ ਧਿਆਣੀਆਂ ਦਾ ਬਹੁਤ ਤਕੜਾ ਮੁਕਾਬਲਾ ਹੈ। ਆ ਪੁਰਸ਼ ਬਾਬਾ ਜੋਗਾ ਸਿੰਘ ਜੀ ਕਰਵਾਉਂਦੇ ਨੇ, ਆ ਪੁਰਸ਼ਾਂ ਦਾ ਪਿਆਰ ਹੈ। ਸਿੰਘ ਸਾਹਿਬ ਜਥੇਦਾਰ ਮਹਾਂਪੁਰਸ਼ ਬਾਬਾ ਜੋਗਾ ਸਿੰਘ ਸਾਹਿਬ ਜੀ ਕੱਲ ਤੱਕ ਮਿਸਲ ਸ਼ਹੀਦਾਂ ਤਰਨਾ ਵਾਲਾ ਆ ਪੁਰਸ਼ਾਂ ਦੀ ਵੱਡੀ ਹਾਜ਼ਰੀ ਹੈ। ਇਧਰਲੇ ਪਾਸੇ ਫੜਿਆ ਗੱਟਾ ਲੱਗਦਾ ਜ਼ਰੂਰ, ਇੱਧਰ ਲੱਗਦਾ ਪੰਜ ਬਰਾਬਰ ਕਰਨਾ, ਪੰਜ ਬਰਾਬਰ ਕਰਨਾ ਮੰਜ ਵਾਲਿਓ। ਇੱਧਰ ਵੀ ਤਾੜੀ ਬਣਦੀ ਆ, ਇੱਧਰ ਤਾੜੀਆਂ, ਇੱਧਰ ਤਾੜੀਆਂ। ਬਾਕੀ ਸਵਾਲ ਹੈ, ਆ ਮੈਚ ਦਾ ਹਾਫ ਨਹੀਂ ਹੋਣਾ, ਇਹ ਜਿੰਨਾ ਚਿਰ ਚੱਲਣਾ ਸਿੱਧਾ ਹੀ ਚੱਲਣਾ, ਇੱਕ ਪਾਸਾ ਹੀ ਹੋਣਾ।
ਵਾਕਿਆ ਹੀ ਇੱਕ ਪਾਸਾ ਹੀ ਹੋਣਾ, ਕਹਿੰਦੇ ਪਾਸੇ ਕਬੱਡੀ ਭੋਲਾ ਦੀ ਪੈਂਦੀ ਹੋਈ ਹੈ। ਉਹ ਕਹਿੰਦੇ ਨੇ ਚੰਨੋ ਜੱਫਾ ਲਾਉਂਦੀ ਹੈ ਤੇ ਕਹਿੰਦੇ ਸਵਾਦ ਵੱਖਰਾ ਜਾਈ। ਆਹ ਕਹਿੰਦੇ ਭੋਲਾ ਨੇ ਪੁਆਇੰਟ ਆਪਣੀ ਟੀਮ ਲਈ ਜੋੜ ਦਿੱਤਾ ਹੈ। ਨਾ ਮਾੜੇ ਕੰਮਾਂ ਵਿੱਚ ਪੈਰ ਰੱਖੇ, ਯਾਰ ਦਿਲਾਂ ਦੇ ਕਾਇਮ ਰੱਖੇ, ਹੁਣ ਇੰਜਣ ਬੰਨਣੇ ਪੈਂਦੇ ਜਦੋਂ ਗਰਾਰੀ ਅੜਦੀ ਹੈ। ਨਿਸ਼ਾਨ ਕਹਿੰਦਾ ਨੋਟ ਮੈਟਰ ਨਹੀਂ ਕਰਦੇ, ਮੈਟਰ ਯਾਰੀ ਕਰਦੀ ਹੈ।
ਮੈਟਰ ਯਾਰੀ ਕਰਦੀ ਆ, ਮੈਟਰ ਯਾਰੀ ਕਰਦੀ ਆ। ਗੋਪੀ ਨੇ ਥਾਪੀਆਂ ਬੜੀਆਂ ਮਾਰੀਆਂ ਆ। ਕਰਾ ਦੇ ਭਾਜੀ, ਲਾ ਦੇ ਭਾਜੀ, ਲਾ ਦੇ ਭਾਜੀ, ਲਾ ਦੇ ਭਾਜੀ।
ਇਲਾਕੇ ਦੀ ਸ਼ਾਨ ਹੈ, ਮਾਝੇ ਇਲਾਕੇ ਦੀ। ਸੋ ਮਾਲਕ ਮਿਹਰਾਂ ਕਰੇ ਤੇ ਤੰਦਰੁਸਤ ਭਰਾ ਸਾਡੇ ਰਹਿਣ। ਉਧਰਲੇ ਪਾਸੇ ਮੈਂ ਸਤਿਕਾਰ ਕਰਦਾ ਬਾਬਾ ਜੋਗਾ ਸਿੰਘ ਜੀ ਮੁੱਖ ਸੇਵਾਦਾਰ ਇਸ ਗੁਰੂ ਘਰ ਦੇ ਨਾਲ ਸ਼ਮਸ਼ੇਰ ਸਿੰਘ ਜੀ ਪ੍ਰਧਾਨ, ਮਨਦੀਪ ਸਿੰਘ ਜੀ ਨਿੱਜਰ, ਸਾਡੇ ਖਜ਼ਾਨਚੀ ਸਾਹਿਬ ਜੋਗਿੰਦਰ ਸਿੰਘ ਜੀ ਨਿੱਜਰ, ਨਾਲ ਸਾਡੇ ਰਵਿੰਦਰ ਸਿੰਘ ਜੀ ਸੋਕਲ, ਸਤਨਾਮ ਸਿੰਘ ਜੀ ਨਿੱਜਰ ਹੋਣਾ ਦਾ ਧੰਨਵਾਦ।
ਉਹ ਵੇਖੋ ਖਿਡਾਰੀ ਤੇ ਸੱਟ ਲੱਗ ਗਈ ਆ ਤੇ ਹੁਣ ਵਿਚਾਰੇ ਨੂੰ ਲਈ ਆਉਂਦੇ ਆ।
ਇਧਰਲੇ ਪਾਸੇ ਕਰਮਾ ਹੈ ਮੁਕਤਸਰ ਜ਼ਿਲ੍ਹੇ ਦੀਆਂ ਗੱਲਾਂ ਹੋਈਆਂ ਵੱਡਾ ਪਿੰਡ ਹੈ ਮਿੱਤਰੋ। ਇੱਕ ਪਾਸੇ ਮੈਂ ਵੇਖਣਾ ਮੇਰੇ ਪਿੰਡ ਦਾ ਆਹ ਲਵਲੀ ਤਿਆਰ ਹੈ। ਆਹ ਮੁੰਡੇ ਦਾ ਨਾਮ ਸਾਰੇ ਜਾਣਦੇ ਹੈ, ਆਹ ਕਾਲਮਾ ਵਾਲਾ ਹਰਪਾਲ ਚੋਟੀ ਦਾ ਜੱਫਾ ਲਾ ਕੇ ਧੰਨ ਧੰਨ ਕਰਵਾਉਂਦਾ ਹੋਇਆ। ਇਧਰਲੇ ਪਾਸੇ ਸਰਵਣ ਸੋਹਣਾ ਪੁੱਤ ਤਿਆਰ ਹੈ ਕਿ ਪਿੰਡੇ ਉੱਤੇ ਮਿੱਟੀ ਲੱਗਣ ਨਹੀਂ ਦਿੰਦਾ। ਸਰਵਣ ਸੋਹ ਫੌਜੀ ਦਾ ਪੁੱਤ, ਨਾਭਿਆਂ ਵਾਲਾ ਪੁੱਗਾ ਸਾਹਮਣੇ ਕਬੱਡੀ ਕਬੱਡੀ ਕਰਦਾ ਹੋਇਆ। ਮੱਲ ਚੋਟੀ ਦੇ ਚਾਰ ਖੜਿਆ ਮਿੱਤਰੋ। ਆਹ ਟੱਕਰ ਕਹਿੰਦੇ ਬੁੱਚੇ ਪੀਰ ਦੇ ਮਾਨੇ ਦੇ ਨਾਲ ਤੇ ਨੰਬਰ ਬਤਾਲੀ ਵਾਲਾ ਪਲ ਕਹਿੰਦਾ ਹੈ ਉਹਨਾਂ ਦਾ ਜਿਹਨੇ ਕੌਡੀਆਂ ਪਾਈਆਂ। ਇਧਰਲੇ ਪਾਸੇ ਸਭਰਾ ਪਿੰਡ ਦੇ ਮੱਲ ਦੇ ਚਰਚੇ ਸਾਹਿਬ ਜੀ।
ਲਾਲ ਲਾਡੀ ਕਬੱਡੀ ਪਾਉਣ ਦੇ ਲਈ ਤਿਆਰ ਆ ਸਭਰਾਵਾਂ ਵਾਲਾ। ਜੇ ਕਮਰਪਾਲ ਆਸਟ੍ਰੇਲੀਆ ਵਾਲੇ ਦਾ ਕਹਿੰਦੇ ਭਰਾ ਕਬੱਡੀ ਪਾਉਣ ਦੇ ਲਈ ਤਿਆਰ ਹੈ। ਪੰਜ ਨੰਬਰ ਦੇ ਸਿੱਧੇ ਹੈ। ਸ਼ਹੀਦ ਬਾਬਾ ਹਿੰਮਤ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਭਾਰੀ ਸ਼ਹੀਦੀ ਜੋੜ ਮੇਲਾ ਹੈ ਤੇ ਕਬੱਡੀ ਦਾ ਕੱਪ ਵਰਪਾਲ ਪਿੰਡ ਦੇ ਵਿੱਚ ਹੋਵੇਗਾ। ਮੁੱਖ ਸੇਵਾਦਾਰ ਬਾਬਾ ਕਰਨਵੀਰ ਸਿੰਘ ਜੀ, ਸੱਚਖੰਡ ਵਾਸੀ ਮਹਾਂਪੁਰਸ਼ ਬਾਬਾ ਗੁਰਵਿੰਦਰ ਸਿੰਘ ਜੀ ਦੀ ਯਾਦ ਹੋਵੇਗੀ। ਪਰ ਇਧਰਲੇ ਪਾਸੇ ਹਰਪਾਲ ਤੇ ਪੁਆਇੰਟ ਰੇਡਰ ਦੇ ਖਾਤੇ ਜੁੜ ਗਿਆ। ਆ ਮੱਲ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ, ਇੱਕ ਵਾਰ ਤਾੜੀਆਂ ਮਾਰ ਕੇ ਦੱਸ ਦਿਓ ਜ਼ੋਰ ਨਾਲ। ਇਸ ਇਲਾਕੇ ਦਾ ਬੱਬਰ ਸ਼ੇਰ ਦਾ ਖਿਤਾਬ ਮਿਲਿਆ। ਲਵ ਸੰਧੂ ਮਾਰ ਕਰਦਾ ਆਸਟ੍ਰੇਲੀਆ ਵਾਲਾ। ਆਹ ਪਾਈ ਹੋਈ ਕਬੱਡੀ ਕਮਲ ਮੀਰਾ ਘੋਟ ਪਿੰਡ ਵਾਲੇ ਦੀ ਹੈ। ਪਰ ਇਧਰਲੇ ਪਾਸੇ ਰਾਣਾ ਢੰਡ, ਰਾਣਾ ਢੰਡ ਮਾਰਦਾ ਡੰਡ, ਝਾੜਦਾ ਰੇਡਰਾਂ ਦੀ ਕੰਡ। ਇਹ ਬੱਲੇ ਬੱਲੇ ਹੁੰਦੀ ਹੈ, ਬੱਲੇ ਬੱਲੇ ਹੁੰਦੀ ਹੈ, ਬੱਲੇ ਬੱਲੇ ਹੁੰਦੀ ਹੈ। ਇਹ ਕਮਲ ਰਾਣਾ, ਕਮਲ ਰਾਣਾ, ਕਮਲ ਲਈ ਤਾੜੀਆਂ ਮਾਰ ਦੇ ਇੱਕ ਵਾਰ।
ਵੀਰਾ ਕੋਟ ਪਿੰਡ ਵਾਲਾ, ਵੀਰਾ ਕੋਟ ਪਿੰਡ ਵਾਲਾ ਹੈ ਭਾਈ। ਨੇ ਦੁਨੀਆ ਦੇ ਵੱਡੇ ਮੱਲ ਹੋਏ, ਥੋੜੇ ਦਿਨ ਪਹਿਲੇ ਸਰਵਿਸ ਸੁਧਾਰੇ, ਉਹਨਾਂ ਦਾ ਵੀ ਜ਼ਿਕਰ ਵੱਡੇ ਪੱਧਰ ਉੱਤੇ ਆਉਂਦਾ ਹੈ। ਆਹ ਮੱਲ ਦੇ ਬਾਹਲੇ ਚਰਚੇ ਮਿੱਤਰੋ, ਪੱਟਾਂ ਨਾਲ ਪੱਟ ਖਹਿੰਦੇ ਆ, ਉਹ ਟੋਲਾਂ ਨੂੰ ਕਿੱਥੇ ਹੱਥ ਪੈਂਦੇ ਆ। ਉਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛ ਰਿਹਾ ਅੱਜ ਤੋੜਾ
ਇਧਰਲੇ ਪਾਸੇ ਕੀਚਰ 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 ਕਹਿੰਦੇ ਆ ਜਿਵੇਂ ਕੋਸ਼ਿਸ਼।
ਲਓ ਜੀ, ਇਧਰਲੀ ਸਾਈਡ ਕਬੱਡੀ ਚੱਲ ਰਹੀ ਆ, ਆਪਾਂ ਵੇਖ ਆਏ, ਤੁਹਾਨੂੰ ਦਿਖਾਤਾ ਆ। ਤੇ ਇਧਰਲੀ ਸਾਈਡ ਗੁਰਦੁਆਰਾ ਹੈ ਤੇ ਤੁਸੀਂ ਵੇਖ ਸਕਦੇ ਨੇ ਮੇਲਾ ਪੂਰਾ ਭਰਿਆ ਹੋਇਆ ਆ, ਹਾਲਾਂਕਿ ਅਰੇ ਰਾਤ ਪੈਣ ਵਾਲੀ ਆ।
ਆਪਾਂ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਆ ਚੁੱਕੇ ਆ। ਆ ਪਾਰਕ।
ਹੈਲੋ ਗਾਇਸ, ਹਮ ਲੰਗਰ ਖਾਣੇ ਜਾ ਰਹੇ ਹੈਂ। ਮਾਹੌਲ ਤਾਂ ਵੇਖਣ ਹੀ ਵਾਲਾ ਆ। ਰਾਜ ਛਕੀਏ ਫਿਰ ਲੰਗਰ। ਮੁੰਡਾ ਕਹਿੰਦਾ ਮੈਨੂੰ ਭੁੱਖ ਬਹੁਤ ਲੱਗ ਰਹੀ ਹੈ।
Guys, waiting for eating ਲੰਗਰ, ਵਾਰੀ ਨਹੀਂ ਆਉਂਦੀ ਹੁਣ। ਆਹ ਵੇਖੋ ਵਲੌਗਰ ਸਾਹਿਬ ਖਲੋਤੇ ਇੱਥੇ। ਹਾਂਜੀ, ਕਹਿੰਦੇ ਲੰਗਰ ਖਾ ਕੇ ਛੱਡਣਾ।
ਤੂੰ ਵੀ ਨਾਲ ਹੀ ਛਕਣਾ ਆ।
ਇੰਤਜ਼ਾਰ ਕਰਨ ਦੇ ਪਿਛਲੇ ਵੀਹਾਂ ਮਿੰਟਾਂ ਤੋਂ, ਹੁਣ ਆਂਦੇ ਲੰਗਰ ਛਕ ਕੇ ਜਾਣਾ ਵਾ ਬਸ।
ਢਿੱਡ ਬਹੁਤ ਜ਼ਿਆਦਾ ਖਾ ਛਕਣ ਦਿਆ।
ਹੁਣ ਵੇਲ ਹੋ ਜੇ ਲੱਗਾ ਵਾ, ਫਾਟਕ ਖੁੱਲ ਜੇ ਲੱਗਾ ਵਾ ਤੇ ਜਾ ਕੇ ਲੰਗਰ ਛਕਣ ਲੱਗੇ ਆ। ਜੁੜੇ ਰਹੋ ਹੁਣ। ਅੱਗੇ ਸੁਣਿਆ ਸੀ ਕਿ ਸਬਰ ਦਾ ਫਲ ਮਿੱਠਾ ਹੁੰਦਾ, ਅੱਜ ਵੇਖ ਵੀ ਲਿਆ। ਆਹ ਵੇਖੋ, ਸਬਰ ਕੀਤਾ ਸੀ ਤੇ ਫਲ ਮਿਲ ਗਿਆ ਜੇ। ਇੱਧਰ ਨਹੀਂ ਜੋ ਮਿਲਿਆ, ਇੱਧਰ ਨਹੀਂ ਜੋ ਇਹਨੂੰ ਮਿਲਿਆ।
ਮੇਰਾ ਵੀ ਆ ਹੀ ਚੱਲਿਆ, ਆ ਗਿਆ ਆ ਗਿਆ। ਆਪਾਂ ਛਕ ਆਏ ਆ ਜੀ ਲੰਗਰ ਤੇ ਆਹ ਤੁਸੀਂ ਦੇਖ ਸਕਦੇ ਹੋ ਗੁਰਦੁਆਰੇ ਸਾਹਿਬ ਜੀ ਦੀ ਨਵੀਂ ਇਮਾਰਤ ਬਣੀ ਆ ਤੇ ਆਹ ਸਾਰਾ ਵਿਊ ਆ। ਬਾਕੀ ਚਲੋ ਐਂਡਿੰਗ ਕਰੀਏ ਹੁਣ।
ਕੀ ਹੋ ਗਿਆ ਜੀ?
ਕੁਝ ਨਹੀਂ ਹੋਣਾ ਕੀ ਬੂਟ ਗਵਾਈ ਗਏ ਆ।
ਓਏ ਬਸ ਉਦੋਂ ਲੰਗਰ ਖਾਣ ਦੀ ਪਈ, ਹੁਣ ਬੂਟ ਗਵਾਲੇ ਜੋ।
ਤੁਹਾਡਾ ਤਾਂ ਨਹੀਂ ਕੰਮ ਕਿਸੇ ਦਾ
ਨਹੀਂ, ਅਸੀਂ ਤੇ ਬੂਟ ਹੀ ਲਗਾਉਣੇ ਸੀ ਤੇਰੇ।
ਕੋਈ ਪਤਾ ਨਹੀਂ ਨਾ ਹੁੰਦਾ।
ਲਾਏ ਕਿੱਥੇ, ਲਾਏ ਕਿੱਥੇ ਸੀ?
ਇੱਥੇ ਲਾਏ ਯਾਰ,
ਤੇ ਲੱਭ ਲਾ ਹੁਣ ਇੱਥੇ ਕਿੱਥੇ ਹੈਗੇ,
ਫਿਰ ਨਾ ਆਇਆ ਕੀ ਮੈਂ
ਲੱਭ ਲਾ ਇੱਥੋਂ ਕਿਤੇ।
ਆ ਲਗਾਏ ਚਵਲਾਂ ਨੇ।
ਇਹ ਇਹ ਕਿਤੇ ਲਗਾਏ ਆ?
ਇਹ ਤੁਹਾਡੇ ਚਵਲਾਂ ਦੇ ਕੰਮ ਹੋਣੇ ਕਿਸੇ ਨਾ ਕਿਸੇ ਦੇ।
ਨਹੀਂ ਨਹੀਂ ਭਰਾ, ਮੈਂ ਨਹੀਂ ਲਗਾਏ।
ਮੈਂ ਲਗਾਏ, ਮੈਂ ਲਗਾਏ।
ਆਵੇ ਆਓ ਮਗਰ ਬੈਠਾ ਈ, ਇਹਨੇ ਲਗਾਏ। ਫੜ ਲਾ, ਫੜ ਲਾ ਇਹਨੂੰ। ਆ ਦੋ ਮਾਰ ਇਹਦੇ। ਬਸ। ਉਹ ਫੜ ਲਿਆ ਈ ਉਹਨੇ। ਓਏ ਇਹ ਵੀ ਪੰਗੇ ਲੈਣਾ ਨਹੀਂ ਹਟਦਾ। ਸੌਖੇ ਰਹਿਣ।
ਲਓ ਜੀ, ਰਾਤ ਦਾ ਵਿਊ ਚੈੱਕ ਕਰੋ ਤੁਸੀਂ।
ਇਹ ਕੀ ਹੁਆ, ਕੈਸੇ ਹੁਆ? ਲਓ ਜੀ, ਸ਼ਟਰ ਹੋ ਗਿਆ ਬੰਦ ਤੇ ਹੁਣ ਮੋਟਰਸਾਈਕਲ ਆਪਣਾ ਅੰਦਰ ਵਾ। ਹੁਣ ਘਰ ਪਹੁੰਚਣਾ ਵਾ ਤੇ ਤੁਰ ਕੇ ਜਾਣਾ ਪੈਣਾ ਅੱਜ ਤੇ। ਆਂਦਾ ਮੈਂ ਦਰਵਾਜ਼ਾ ਹੀ ਤੋੜ ਦੇਣਾ। ਚੱਲ ਦਇਆ, ਦਰਵਾਜ਼ਾ ਤੋੜ। ਓਵੇ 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 ਆ। ਓਏ ਸਲਾਈ ਆਇਆ ਸਿਰੇ ਭਾਈ ਪੁਲਿਸ ਦੇ ਪਿੱਛੇ ਤੈਨੂੰ। ਹੁਣ ਲਾਉਂਦੇ ਉਹਨਾਂ ਨੂੰ ਫੋਨ ਤੇ ਖਲਾਉਂਦੇ ਆ, ਜੇ ਖੋਲ ਦੇਣਗੇ, ਨਹੀਂ ਤੇ ਫਿਰ ਤੁਰ ਕੇ ਜਾਵਾਂਗੇ ਹੁਣ ਘਰ ਤੇ ਸਵੇਰੇ ਮੋਟਰਸਾਈਕਲ ਲੈ ਕੇ ਜਾਵਾਂਗੇ। ਚਲੋ ਫਿਰ ਮੁੰਡਿਓ, ਕਰ ਦੋ ਵਲੌਗ ਦੀ ਸਮਾਪਤੀ।
ਕਰ ਦਈਏ।
ਕਰ ਦੋ, ਕਰ ਦੋ।
ਲਓ ਜੀ, ਆਪਾਂ ਗਏ ਆ ਥੱਕ, ਇੱਥੇ ਕਰ ਦੋ ਵੀਡੀਓ ਠੱਪ, ਕੱਲ ਦੇ ਵਲੌਗ ਚ ਪਾਵਾਂਗੇ ਤੱਕ। ਲਓ ਜੀ, ਮੁੰਡਿਆਂ ਨੇ ਪਾਤਾ ਗਾ। ਚਲੋ ਮੁੰਡਿਓ, ਪੀਓ ਚਾਹ।
ਪੀਓ ਚਾਹ।
ਅੰਮ੍ਰਿਤਸਰੀਆਂ ਦੀ ਗੇਮ ਨੈਵਰ ਗੋਨਾ ਕੁਇਟ। ਹੁਣ ਨੀ ਮੈਂ ਕਰਾਂ।